ਜੈ ਭੀਮ ਜੈ ਭਾਰਤ ਬਾਬਾ ਸਾਹਿਬ ਤੁਹਾਡੀ ਸੋਚ ਤੇ ਮੇਰਾ ਦਿਲ ਤੇ ਖੋਖ ਤੇ ਬਾਬਾ ਸਾਹਿਬ ਤੁਹਾਡੀ ਸੋਚ ਤੇ ਮੇਰਾ ਦਿਲ ਤੇ ਖੋਖ ਤੇ ਜੈ ਭੀਮ ਜੈ ਭਾਰਤ ਜੈ ਭੀਮ ਜੈ ਭਾਰਤ ਅੱਜ ਅੰਤ ਜਗਾਓ ਅੱਜ ਆਦੇ ਪਾਓ ਯਾਤਰਾ ਜਿਸ ਦਾ ਜੇ ਸਿਰੰਜਮਾ ਦਿਨ ਹੈ

ਇਹ ਜਤਰਾ ਸਾਲਾਂ ਬਾਅਦ ਵੀ ਅੱਜ ਕਾਫਲਾ ਅੱਗੇ ਨੂੰ ਵਧੀ ਜਾਣਾ ਸੀ ਉਹ ਪਿੱਛੇ ਨੂੰ ਚਲਾ ਗਿਆ ਇਹਦੇ ਲਈ ਕੋਣ-ਕੋਣ ਜ਼ਿੰਮੇਵਾਰ ਆਇਆ ਅਤੇ ਇਹ ਜਤਰਾ ਕਿਉਂ ਕੱਢਣੀ ਪਈ ਇਹਦੇ ਲਈ ਤੁਹਾਡੇ ਵਿੱਚ ਇਹ ਜਤਰਾ ਜਿਹੜੀ ਪਹੁੰਚੀ ਹੈ ਟੀਮ ਲੈ ਕੇ ਫਿਰ ਮੈਂ ਦੱਸਾਂ ਜਮਾ ਤੇ ਜਦੋਂ ਭੀਮrao Ambedkar ji ne ਇੰਨੀਆਂ ਡਿਗਰੀਆਂ ਪਾ ਕੇ ਵੱਖਰੇ-ਵੱਖਰੇ ਦੇਸ਼ਾਂ ਦੇ ਵਿੱਚੋਂ ਪੜ੍ਹ ਕੇ ਸਾਡੇ ਭਾਰਤ ਦੇ ਵਿੱਚ ਆ ਕੇ ਜਿਹੜਾ ਸਾਡੀ ਗੁਲਾਮੀ ਦੀਆਂ ਜੰਜੀਰਾਂ ਤੋੜਨ ਦਾ ਪ੍ਰਣ ਕੀਤਾ ਸੀ ਉਹ ਉਹਨਾਂ ਨੇ ਆਪਣਾ ਪ੍ਰਣ ਪੂਰਾ ਨਿਭਾਉਂਦੇ ਹੋਏ 25 ਦਸੰਬਰ 1927 ਨੂੰ ਮਨੁਸਮਕੀ ਸਾੜ ਦਿੱਤੀ ਉਸ ਤੋਂ ਬਾਅਦ 26 ਜਨਵਰੀ 1950 ਨੂੰ ਸਾਨੂੰ ਭਾਰਤ ਦੇ ਲੋਕਾਂ ਨੂੰ ਭਾਰਤੀ ਸੰਵਿਧਾਨ ਦਿੱਤਾ ਜਿਸ ਦੇ ਵਿੱਚ ਜਿੰਨੇ ਵੀ ਸਾਡੇ ਭਾਰਤ ਦੇ ਨਾਗਰਿਕ ਹੋਣ ਹਨ ਹਰ ਕੋ ਕੋਲੇ ਅਧਿਕਾਰ ਦਿੱਤੇ ਜਦੋਂ ਉਹਨਾਂ ਨੇ ਕਿਹਾ ਸੀ ਕਿ ਕੋਈ ਨਿਆ ਟਾਰਿਆਂ ਵਾਲੋ ਜਾ ਕੇ ਆਪਣੀਆਂ ਦਵਾਰਾਂ ਤੇ ਲਿਖ ਲਓ ਇਹ ਤੁਸੀਂ ਅਸਮੇਸ਼ ਹੈ ਹਕਮਰਾਨ ਬੰਡਾ ਆਪਾਂ ਨੂੰ ਇਹ ਹਕਮਰਾਨ ਬਣਾ ਕੇ ਗਏ 26 ਜਨਵਰੀ ਨੂੰ ਸਰਪੰਚ ਤੋਂ ਬਾਅਦ ਸਾਡੇ ਕਿੰਨੇ ਕੋ ਐਮਐਲਏ ਬਣ ਗਏ ਕਿੰਨੇ ਕੋ ਮੰਤਰੀ ਬਣ ਗਏ ਕਿੰਨੇ ਕੋ ਸਾਡੇ ਬੀਰੋਕਰੇਟ ਬਣ ਗਏ ਡਾਕਟਰ ਬਣ ਗਏ ਇੰਜੀਨੀਅਰ ਬਣ ਗਏ ਵਕੀਲ ਬਣੇ ਜੱਜ ਬਣੇ ਹੋਰ ਅਸੀਂ ਕੋਈ ਨਹੀਂ ਹੁਣ ਦੇ ਕੋਲ ਨਹੀਂ ਕਬਾਇ ਪ੍ਰਧਾਨ ਮੰਤਰੀ ਰਕੇ ਕੈਸੀ ਨਹੀਂ ਪਹੁੰਚੇ ਪਰ ਅੰਧ ਭਿਜਤਰਾ ਸਲਾਬ ਸਾਡੇ ਜੋ ਬੱਚੇ ਹਨ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਕਿ ਕੀਤਾ ਕੀ ਜਾਵੇ ਬਾਬਾ ਸਾਹਿਬ ਨੇ ਸਮਝ ਲੈ ਕੇ ਦਿੱਤਾ ਸੀ ਉਸੇ ਕੇ ਸਾਡੀ ਆਉਣ ਵਾਲੀ ਜਨਰੇਸ਼ਨ ਜਿਹੜੀ ਆ ਕੋਈ ਸਰਾਜ ਭਾਗ ਮਣੇਗੀ ਪਰ ਜਿਹੜੇ ਰਾਜ ਭਾਗ ਦੇ ਵਿੱਚ ਆਏ ਉਹਨਾਂ ਨੇ ਆਉਣ ਆਈ ਸਾਡੇ ਬੱਚਿਆਂ ਦਾ ਧਿਆਨ ਨਹੀਂ ਕੀਤਾ ਸਿਹਤ ਜ਼ੋਨ ਦਾ ਧਿਆਨ ਨਹੀਂ ਕੀਤਾ ਭਾਈ ਜਣੀ ਸਾਡੇ ਕੋਲ ਦੂਸਰੇ ਤਰੀਕੇ ਨਾਲ ਖੋਲੇ ਗਈ ਇਹ ਅੱਜ ਸਾਨੂੰ ਸੰਕੋਣ ਦਾ ਖੋਲਾ ਨਜ਼ਰ ਆ ਰਿਹਾ ਹੈ ਪਰ ਸਾਡੇ ਲੋਕਾਂ ਕੋਲ ਪੈਸਾ ਨਹੀਂ ਰਹੇਗਾ ਕਿਉਂਕਿ ਬੱਚਿਆਂ ਦੀਆਂ ਨੌਕਰੀਆਂ ਜਿਹੜੀਆਂ ਸਾਰੀਆਂ ਬੰਦ ਕੀਤੀਆਂ ਗਈਆਂ ਪ੍ਰਾਈਵੇਟਾਂ ਦਾਰੇ ਦਿਨ-ਦਿਨ ਲਾਮ ਦੇ ਰਚ ਜਾ ਰਹੇ ਆ ਤੇ ਸਰਕਾਰੀ ਘਾਟਾ ਵਿੱਚ ਦਿਖਾਉਂਦੇ ਹੋਏ ਉਹਨਾਂ ਨੂੰ ਜਾਣ ਬੁੱਝ ਕੇ ਤੋੜਿਆ ਗਿਆ ਹੈ ਸਰਕਾਰਾਂ ਦੇ ਵਿੱਚ ਜੇਕਰ ਕਹੀਏ ਕਿ ਕੱਲਾ ਸਰਕਾਰਾਂ ਦਾ ਦੋਸ਼ ਹੈ ਮੈਂ ਮੰਨਦਾ ਕਿ ਸਰਕਾਰਾਂ ਦੇ ਵਿੱਚ ਕਿਹੜੇ ਸਾਡੇ ਨਮੈਂਦੇ ਬੈਠੇ ਆ ਉਹਨਾਂ ਦਾ ਸਭ ਤੋਂ ਵੱਡਾ ਦੋਸ਼ ਹੈ ਜੇਕਰ ਉਹ ਲੋਕ ਬਾਬਾ ਸਾਹਿਬ ਦੇ ਵਿਚਾਰ ਧਾਰਾ ਰੱਖਦੇ ਚੱਲਦੇ ਤਾਂ ਅੱਜ ਸਾਨੂੰ ਇਹ ਜਨਤਾ ਕੋਈ ਕੱਢਣ ਦੀ ਲੋੜ ਨਹੀਂ ਸੀ ਪੈਣੀ ਜੱਟ ਵੀ ਇਨਾ ਬੈਠ ਗਏ ਜੀ ਨੇ ਆਪਣੇ ਬੱਚਿਆਂ ਦੇ

ਕਿ ਅਸੀਂ ਆਪਣੇ ਬੱਚਿਆਂ ਦਾ ਭਵਿੱਖ ਬਣਾਣਾ ਨਾ ਕਿ ਕੋਠੀਆਂ ਜਾਂ ਦਾਦਾ ਬਣਾ ਕੇ ਆਪਣੇ ਸਮਾਜ ਤੋਂ ਦੂਰ ਹੋਣਾ ਅੱਜ ਸਾਡੇ ਵਿੱਚ ਜਦੋਂ ਅਸੀਂ ਦੇਖਦੇ ਆ ਕਿ ਸਾਡੇ ਬੱਚੇ ਜੇ ਪੜ ਗਏ ਉਹਨਾਂ ਲਈ ਨੌਕਰੀ ਹੈ ਨਹੀਂ ਜੇ ਪੜਨਾ ਚਾਹਦੇ ਉਹਨਾਂ ਲਈ ਪੜ੍ਹਾਈ ਹੈ ਨਹੀਂ ਸਰਕਾਰੀ ਸਕੂਲਾਂ ਦੇ ਵਿੱਚ ਸਾਡੇ ਬੱਚੇ ਜਾਂਦੇ ਆ ਉੱਥੇ ਟੀਚਰ ਹੈ ਨਹੀਂ ਜਿਹੜੇ ਪ੍ਰਾਈਵੇਟ ਸਕੂਲਾਂ ਸਰਕਾਰਾਂ ਨੇ ਉਹਨਾਂ ਨੂੰ ਮਾਨਤਾ ਦਿੱਤੀ ਹੋਈ ਆ ਪਰ ਸਾਡੇ ਬੱਚਿਆਂ ਲਈ ਉੱਥੇ ਦਾਖਲਾ ਨਹੀਂ ਕਿਉਂ ਉਹ ਕਹਿੰਦੇ ਕਿ ਜਿਆਦਾ ਫੀਸਾ ਲੱਗਿਆ ਉਹ ਜਾਂ ਭਰੇ ਜਿਹੜੇ ਸਰਕਾਰ ਨੇ ਇੱਕ ਚਿੱਠੀ ਕੱਢੀ ਆ ਕਿ ਸੋ ਸਾਰੇ ਸਰਕਾਰੀ ਸਕੂਲ ਤੋਂ ਲੈ ਕੇ ਆਓ 2011 ਤੋਂ ਲੈ ਕੇ ਅੱਜ ਤੱਕ ਪੰਜਾਬ ਦੇ ਸਰਕਾਰ ਨੇ ਕੋਈ ਵੀ ਐਨਓਸੀ ਜਾਰੀ ਨਹੀਂ ਕੀਤਾ ਇਥੋਂ ਪਤਾ ਲੱਗਦਾ ਕਿ ਲਾਲਿਆਂ ਨੂੰ ਲਟਾਉਣ ਲਈ ਦੇਸ਼ ਇਹ ਸਰਕਾਰਾਂ ਕੰਮ ਕਰ ਰਹੀਆਂ ਔਰ ਸਾਡੇ ਸਮਾਜ ਦੇ ਕੋਲ ਕੱਲੀ ਨੌਕਰੀ ਸੀ ਨੌਕਰੀਆਂ ਬੰਦ ਕਰਕੇ ਸਾਡੇ ਬੱਚਿਆਂ ਨੂੰ ਮੜਕੇ ਗੁਲਾਮ ਬਣਾਉਣ ਦੇ ਉੱਤੇ ਇਹ ਦੁਨੀਆਂ ਹੋਈਆਂ ਸਾਡੇ ਗਣੇ ਮੰਤਰੀ ਬੈਠੇ ਆ ਇਹ ਜਤਰਾਵਾਂ ਨੂੰ ਪੁੱਛ ਲਈ ਤੁਹਾਡੇ ਵਿੱਚ ਚਾਹੀਆ ਕਿ ਆਓ ਕਿੱਥੇ ਉੱਕੇ ਪਹਿਲਾਂ ਪੁੱਛੀਏ ਕਿ ਜਿਹੜੇ ਤੁਸੀਂ ਸਾਡੇ ਨਮਾਇंदे ਆ ਉੱਥੇ ਬੈਠ ਕੇ ਕੀ ਕਰ ਰਹੇ ਆ ਇਹ ਕਹ ਡਾਕਟਰ ਪੀਵਰਾਮ ਬੇਲਗੜਜੀ ਕੱਲੇ ਨੇ ਹੱਕ ਲੈ ਕੇ ਦੇ ਸਕਦੇ ਸੀ ਇਹ ਅੱਜ ਸਾਡੀ ਫੌਜ ਜਿਹੜੀ ਆ ਉਹ ਤੁਰੇ ਫਿਰਦੀ ਆ ਕੱਲੇ ਸ਼ਡੂਲ ਕਾਸਟਾ ਦੇ 84 MP ਜਿਹੜੇ ਸੈਂਟਰ ਦੇ ਵਿੱਚ ਆ ਉਹ ਜਿਹੜੀ ਸੈਂਟਰ ਦੀ ਸਰਕਾਰ ਆ ਉਹਦੇ ਵਿੱਚ 100 MP ਬੈਠੇ ਆ ਪਰ ਅੱਜ ਸਾਡੇ ਜਵਾਬ ਦੇ ਉੱਤੇ ਮੜ ਕੇ ਆ ਗਿਆ ਕਿ ਮਨੁੱਖੀ ਸਮਰਤੀ ਲਾਗੂ ਨਾ ਹੋ ਜਵੇ ਮਨੁੱਖੀ ਸਮਰਤੀ ਕਿਵੇਂ ਲਾਗੂ ਹੋ ਸਕਦੀ ਆ ਜੇਕਰ ਸਟਾਫਾਂ ਨੂੰ ਬਹਾਦਰੀ ਦੇ ਵਿਚਾਰ ਤਾਂ ਜਾਦ ਹੋਵੇ ਔਰ ਉਹਨਾਂ ਦੀ ਕੁਰਬਾਨੀ ਜਾਦ ਹੋਵੇ ਉਹਨਾਂ ਨੂੰ ਸੇਵ ਕਰੋ अपने घर तेम बहुत ज्यादा अपनी ट्रेटर का फिक्र अपनी जमीन मारके अपनी अंख मार के विधानसभा बैठे पार्लियामेंट बैठे है पर अस लोग जारी है इस करके निकली है कि पहला सोचो कि बाबा साहब ने कहा कि अपने मित्र दुश्मन की पहचान करिए ਜੇਕਰ ਅਸੀਂ ਪਛਾਣ 75 ਸਾਲ ਬਾਅਦ ਨਹੀਂ ਕਰ ਸਕੇ ਤਾਂ ਫਿਰ ਬੱਚਾ ਨੇ ਗੁਲਾਮੀ ਦਾ ਕੰਮ ਅਸੀਂ ਖੋਦਾਂ। ਸਾਨੂੰ ਅੱਜ ਸੋਚ ਨਹੀਂ ਲੋੜ ਪੈ ਗਈ ਕਿ ਸਰਕਾਰਾਂ ਦਾ ਬਦਲ ਰੂਪ ਦੇਖਾਂਗੇ। ਪਹਿਲਾਂ ਆਪਣੇ ਜਿਹੜੇ ਵਿਦਾਰਾ ਜਿਹਨਾਂ ਦੇ ਨਾਲ ਸਰਕਾਰਾਂ ਚੱਲ ਰਹੀਆਂ। ਇਹ ਕਿਹੜਾ ਸੈਂਟਰ ਦੀ ਸਰਕਾਰ ਗਈ ਹੈ? ਅੱਜ ਸਤੇ 79 ਰੁਪਇਆ ਉਹ ਅੱਜ ਕਹਿੰਦੇ ਨੇ ਕਿ ਅਸੀਂ ਘਰੋਂ ਚੱਲੇ ਆ। ਤੇ ਸਰਕਾਰ ਵੀ ਸੈਂਟਰ ਦੀ ਪੰਜਾਹ ਮਿੰਟਾਂ ਵਾਦ ਕਰਨ ਚੰਗੇ ਨਹੀਂ ਕਿਉਂਕਿ 300 ਲੋਗਾਂ ਵਿੱਚੋਂ 70% ਤੁਹਾਡੇ ਬੈਠੇ ਆ ਜਿਹੜੇ ਮੰਗੀ ਵਿਧਾਨ ਸਭਾ ਤੇ ਲਾ ਲੋ ਜਿਹੜੋਂ ਕਾਸਟਾਂ ਦਾ ਅੱਧਾ 150 ਐਮਐਲ ਗਰੱਬ ਘਰ ਦੇ ਵਿੱਚ ਘੁੰਮ ਰਿਹਾ ਐਡੀ ਸੰਧੀ ਫੌਜ ਹੋਵੇ ਤਾਂ ਫਿਰ ਸਾਡੇ ਬੱਚਿਆਂ ਦੇ ਦਰਦ ਦੇ ਉੱਤੇ ਗਲਾ ਵੀ ਆ ਕੇ ਖੜ ਗਈ ਤਾਂ ਸਾਡਾ ਇੱਕ ਫਰਜ ਬਣਦਾ ਕਿ ਬਾਬਾ ਸਾਹਿਬ ਨੇ ਕਿਹਾ ਸੀ ਕਿ ਮੇਰੇ ਪੜੇ ਲਿਖੇ ਸਮਾਜ ਨੇ ਆਪਣੇ ਸਮਾਜ ਨੂੰ ਧੋਖਾ ਦਿੱਤਾ ਮੈਂ ਸਾਰਿਆਂ ਨੂੰ ਜ਼ਿੰਮੇਵਾਰ ਨਹੀਂ ਠਹਿਰਾਉਂਦਾ ਪਰ ਬਹੁਤਾਂ ਦੇ ਵਿੱਚ ਜਿਆਦਾ ਤੌਰ ਤੇ ਉਹ ਜ਼ਿੰਮੇਵਾਰ ਹਨ ਕਿਉਂ ਹਨ ਕਿ 18 ਤੈਨੂੰ 1956 ਨੂੰ ਬਾਬਾ ਸਾਹਿਬ ਨੇ ਆਗਰੇ ਦੇ ਵਿੱਚ ਕਿਹਾ ਸੀ ਕਿ ਪੜੇ ਲਿਖੇ ਨੂੰ ਚਾਹੀਦਾ ਸੀ ਕਿ ਆਪਣੀਆਂ ਤਰ੍ਹਾਂ ਦਾ 5% ਆਪਣੇ ਸਮਾਜ ਦੇ ਉੱਤੇ ਖਰਚਣ ਪਰ ਅੱਜ ਦੇਖਿਏ ਕਿ ਸਾਡੇ ਵਿੱਚੋਂ ਕਿੰਨੇ ਕਲਾ ਰਹਿ ਆ। ਉਹਨਾਂ ਨੇ ਕਿਹਾ ਸੀ ਕਿ ਰਾਜਨੀਤੀ ਦੇ ਵਿੱਚ ਸਭ ਬਰਾਬਰ ਆ ਰਹਾ। ਪਰ ਰਾਜਨੀਤਿਕ ਲੋਕ ਆਪਣੀ ਆਪਣੀਆਂ ਆਪਾਂ ਦੀ ਦਲਾਲ ਬਣ ਗਏ। ਉਹ ਸਾਡੇ ਸਮਾਜ ਨੂੰ ਵਿੱਚ ਰਚ ਨੂੰ ਕਰ ਦਿੱਤਾ। ਜਿਸ ਕਰਕੇ ਅੱਜ ਵਿਲੰਮੇ ਜੜੀ ਆ। ਸਾਡੇ ਬੱਚਿਆਂ ਦੇ ਦਰਦ ਤੇ ਖੜੀ ਹੈ ਕੀ ਕਿਹਾਗੇ ਕਿ ਅਸੀਂ ਲੋਕਾਂ ਨੇ ਬਾਬਾ ਸਾਹਿਬ ਦੇ ਕਰਕੇ ਸਰਪੰਚ ਬਣ ਕੇ ਅਸੀਂ ਅਫਸਰ ਬਣੇ ਸਪੈਨਸਾ ਲੈ ਕੇ ਕਹਾਣੇ ਵਿੱਚ ਬੈਠ ਕੇ ਅਸੀਂ ਆਪਣੇ ਆਪਣੇ ਸਵਾਲ ਲੈ ਕੇ ਰਾਜਵਾਦੀ ਬੈਠੇ ਕਿ ਬਾਬਾ ਸਾਹਿਬ ਦਾ ਮਿਸ਼ਨ ਸੀ ਇਹ ਕਰਨੇ ਜਾਂ ਤਾਂ ਨਿਕਲਿਆ ਇਸ ਕਰਕੇ ਨਿਕਲਿਆ ਕਿ ਮਰਦਾ ਮੇਰੇ ਵਰਗੇ ਨੂੰ ਘਰ ਨਹੀਂ ਬੈਠਣ ਦੇਣਾ ਪਰ ਬਾਬਾ ਸਾਹਦੇ ਜੋ ਕਹਿਆ ਸੀ ਉਹਨੇ ਪੂਰਾ ਕਰ ਲਈ ਆਪਣੇ ਬਹਿਣ ਭਰਾਵਾਂ ਬੱਚਿਆਂ ਮਾਤਾਵਾਂ ਦੇ ਵਿੱਚ ਬਜ਼ੁਰਗਾਂ ਦੇ ਵਿੱਚ ਆਏ ਆ ਕਿ ਆਓ ਆਪਾਂ ਇੱਕ ਪਲੇਟਫਾਰਮ 'ਤੇ ਹੋ ਜਾ ਖੜਾ ਕਰਦੇ ਕਿ ਹੋ ਗਿਆ ਜਿਹੜਾ ਗੋਬਰਾ ਫੋਸਫਾ ਸੀ ਕਾਇਮ ਦਾ ਹੈ ਸਦਾ ਪਾਛੇ ਹੈ ਕਿਉਂ ਪਾਸੇ ਖੜੀ ਕਰਨੀ ਆ ਰਾਜ ਲਈ ਮੈਂ ਕਹਿੰਦੀ ਆ ਰਾਜ ਤੁਸੀਂ 75 ਸਾਲ ਕਰ ਲਿਆ ਮੈਂ ਅੱਜ ਵੀ ਕਹਿੰਦਾ ਰਾਜ ਤੂੰ ਹਟਾ ਪਹਿਲਾਂ ਵੀ ਤੁਹਾਡਾ ਸੀ ਰਹਿਣਾ ਵੀ ਤੁਹਾਡਾ ਪਰ ਜਿੰਨੀ ਦੇ ਤੱਕ ਤੁਸੀਂ ਰਾਜਨੀਤਿਕ ਲੋਕ ਜਿਹੜੇ ਬੇਗਾਨੇ ਹੋ ਚੁੱਕੇ ਆ ਉਹਨਾਂ ਦੇ ਨਥ ਪਾਉਣ ਦਾ ਪ੍ਰਬੰਧ ਨਹੀਂ ਕਰਦੇ ਸਾਡੇ ਗੁਲਾਮੇ ਜਿਹੜੀ ਅਕਤਵੀ ਦੂਰ ਨਹੀਂ ਹੋਏ ਅੱਜ ਆਪਣੇ ਉਹਨਾ ਬੇਲਗਾਮ ਲੋਕਾਂ ਨੂੰ ਨੱਚ ਪਾਉਣੇ ਸੀ ਨਿਕਲੇ ਆ ਕਿ ਆਓ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ ਔਰ ਇਹਨਾ ਗਦਰਾਂ ਨੂੰ ਇਹਨਾ ਟੋਕੇ ਬੰਦ ਕਰ ਦੱਸ ਦਈਏ ਕਿ ਜੇਕਰ ਤੁਹਾਡੀ ਬਜ਼ਾਰ ਸਭਾ ਦੇ ਵਿੱਚ ਬੈਠ ਕੇ ਪਾਰਲੀਮੈਂਟ ਦੇ ਵਿੱਚ ਬੈਠ ਕੇ ਅੱਖ ਬਣ ਗਈ ਆ ਇਹ ਹੁਣ ਸਾਡੀ ਅੱਖ ਜਾਗੂਗੀ ਕਿ ਜਦੋਂ ਤੁਸੀਂ ਮਹੱਲਿਆ ਸਾਡੇ ਅੰਦਰ ਵਿੱਚ ਆਵੋਗੇ ਉਸ ਵੇਲੇ ਸਾਡੀ ਅਣ ਕਿਹੋ ਜੀ ਜਾਗੂਗੀ ਕਿ ਤੁਹਾਨੂੰ ਕਦੀ ਬਣ ਨਹੀਂ ਦੇਵਾਂਗੇ ਜੇ ਕਰੇ ਹੁਕਮ ਕਰਨਾ ਤੇ ਸਾਨੂੰ ਆਪਣੇ ਤਖਤ ਜਿਹੜੇ ਬਣਾਉਣੇ ਪੈਣੇ ਆ ਕਿਉਂ ਕਿ ਅੱਜ ਅਸੀਂ ਇੰਨੇ ਕਿ ਪਿੱਛੇ ਚਲੇ ਗਏ ਆ ਕਿਸੇ ਤੇ ਵਿਸ਼ਵਾਸ ਨਹੀਂ ਰਿਹਾ ਕਿਉਂ ਹਰ ਇੱਕ ਲਹਿਗਰ ਕਹਿੰਦਾ ਕਿ ਪਤਾ ਨਹੀਂ ਕਦੋਂ ਵਿਕ ਜਾਣਾ

ਇਹ ਨਹੀਂ ਇਹ ਅਥਰੈਬਿਲਿਟੀ ਦੀ ਕਾਪੀ ਅੱਜ ਤੁਹਾਡੇ ਕੋਲ ਸੱਜਦੇ ਤੇ ਰੱਤ ਨੂੰ ਆ ਜਾਣੀ ਹੈ ਦੂਜੀ ਕਾਰਜਕਾਰੀ ਕਾਪੀ ਪਈ ਆ ਉਹ ਤੁਹਾਨੂੰ ਅੱਜ ਹੀ ਅਸੀਂ ਕੰਪਨੀ ਤਿੰਨ ਤੇ ਰਿਲੀਜ਼ ਕਰ ਦੇਣੀ ਆ ਕਿਉਂ ਤੇ ਜਿਹੜਾ ਵੀ ਹਰਦਾ ਮਹੱਲਾ ਨੂੰ ਟਿਕੜੇ ਮਾਰਦੇ ਨੇ ਬੱੱਕੇ ਮਹੱਲਾ ਦੇ ਗਲਾਂ ਮਾਰਦੇ ਨੇ ਤੇ ਕਿਉਂ ਕਿ ਬਾਣੀ ਕਹਿੰਦੀ ਸੀ ਹਰ ਨਾ ਬੋਜਾ ਤੇ ਸਕਦਾਰਾ ਇਨਾ ਪੜਿਆ ਨਾਓ ਫੰਦੀ ਲੱਗੀ ਜਾਤ ਭਾਈ ਅੱਗੇ ਨਹੀਂ ਜਾਓ ਇਹਨਾਂ ਲੋਕਾਂ ਨੇ ਬਾਬਾ ਸਾਹਿਬ ਨੂੰ ਕਹਣਾ ਪਿਆ 55 ਦੇ ਵਿੱਚ ਇਹਨਾਂ ਦਲਾਲਾਂ ਨੂੰ ਬੰਦ ਕਰ ਦਿਓ ਇਸ ਰਾਜਨੀਤੀ ਦੀ ਸਾਨੂੰ ਲੋੜ ਨਹੀਂ ਜਿਨ੍ਹਾਂ ਨੇ ਮੇਰੇ ਸਮਾਜ ਨੂੰ ਵੇਚਣਾ ਸ਼ੁਰੂ ਕਰ ਦਿੱਤਾ ਸਵਾਜ ਤੁਹਾਡੇ ਵਿੱਚ ਆਏ ਆ ਕਿ ਜੇਕਰ ਆਪਾਂ ਇੱਕ ਪਲੇਟਫਾਰਮ ਤੇ ਜੁੜ ਗਏ ਐਸੀ ਪੰਜ ਛੇ ਖੜੀ ਕਰਾਂਗੇ ਤਾਂ ਕਿ ਬਾਦਸ਼ਾਹਾਂ ਆਪਣੇ ਸਮਾਜ ਦੇ ਪੈਰਾਂ 'ਤੇ ਰੋਹ ਕੇ ਰੱਖ ਦੇ। ਇਹ ਨਹੀਂ ਕਿ ਰਾਜ ਜੀ ਰਾਜ ਹੀ ਰਾਜ ਕਿਧਰ ਦਾ ਰਾਜ ਚੱਲਦਾ 542 ਚ 84 ਬੈਠੇ ਆ। ਔਰ 92 ਜਣਤੀ ਬੈਠੇ ਆ। 117 ਚ 66 ਬੈਠੇ ਐਮਐਲਏ ਫਿਰ ਵੀ ਕਹਿੰਦੇ ਕਿ ਸਾਡਾ ਰਾਜ ਨੇ ਤਾਂ ਫਿਰ ਸਾਨੂੰ ਆਪਣੀ ਅੱਖ ਦੇਖਣੀ ਪੈਣੀ ਆ। ਇਹ ਜਿਹੜੇ ਚੁਣ ਕੇ ਭੇਜੇ ਹੋਏ ਆ ਇਹ ਕਿਹੜੇ ਕੰਮਲੇ ਭੇਜੇ ਆ ਇਹ ਸਾਡੇ ਜੇਕਰ ਬੱਚਿਆਂ ਦੇ ਭੁੱਖੇ ਕਹਿੰਦੇ ਆ ਸਰਕਾਰਾਂ ਦੇ ਨਾਮ ਲੰਕੇ ਖਲਵਾੜ ਕਰਦੇ ਆ ਤੇ ਇਹ ਸਾਡੇ ਲੱਖ ਦੇ ਕੁਛ ਨਹੀਂ ਇਹਨਾਂ ਦੇ ਅਗੇਸਟ ਐਸੇ ਫੰਦਵੇਂ ਜਾਰੀ ਕਰਨੇ ਪੈਣਗੇ ਕਿ ਇੱਕ ਤੇ ਵੀ ਖੰਡ ਜੋਗੇ ਨਾ ਰਹੇ ਸੋ ਜਿਹੜੇ ਲੋਕੇ ਕਹਿੰਦੇ ਆ ਕਿ ਉਹਨਾਂ ਦੀ ਮਜਬੂਰੀ ਆ ਕਿ ਪਾਰਟੀਆਂ ਦੇ ਉਹਨਾਂ ਨੇ ਗੱਲ ਕਰਨੀਆਂ ਆ ਤੇ ਮੈਂ ਕਹਿੰਦਾ ਸਾਡੇ ਕੀ ਮਜੂਰੀ ਆ ਐਸੀ ਨਾਲੋਂ ਆਪਣੇ ਆਪਣੇ ਕਹਿੰਦੇ ਆ ਆਪਣੀ ਅੱਖ ਨੂੰ ਜਗਾਈਏ ਜਿਸ ਦਿਨ ਸਾਡੀ ਅੱਖ ਜਾਗ ਪਈ ਤੁਸੀਂ ਦੇਖਿਓ ਕਿ ਕਿਹੜਾ ਐਮਐਲਏ ਦੇ ਕਿਹੜਾ ਐਮਪੀ ਬਚਦਾ ਕਿਉਂਕਿ ਅਸੀਂ ਵੀ ਹਣ ਉਧਰ ਨੂੰ ਜਾ ਰਹੇ ਆ ਇਹ ਤਖਤ ਬਣਾਵਾਂਗੇ ਅੱਜ ਇਹ ਯਾਤਰਾ ਤੁਹਾਡੇ ਵਿੱਚ 85 ਦਾ ਨਾਹਰਾ ਲੈ ਕੇ ਨਹੀਂ ਆਈ ਕਿ 85 ਜੁੜੋ ਤੇ 15 ਨੂੰ ਸਿੱਧੇ ਕਰਨਾ ਮੈਂ ਕਹਿੰਦਾ ਪਹਿਲਾ 5% ਟਾਪ ਜੋੜੋ ਸੌ ਚੋਂ 5 ਜਿਹੜਾ ਸਮਾਜ ਨੂੰ ਜੋੜੋ ਤੇ 95 ਨੂੰ ਪਹਿਲਾ ਸਿੱਧੇ ਕਰ ਲਈਏ ਜਿਹੜੇ ਗਦਾਰੀਆਂ ਕਰ ਰਹੇ ਆ ਫਿਰ ਦੇਖਾਂਗੇ ਸਰਕਾਰਾਂ ਕਿਹੜੀਆਂ ਸਾਡੇ ਨੂੰ ਅੱਖ ਚੱਕ ਕੇ ਦੇਖਦੀਆਂ ਸਾਡੇ ਸਮਾਜ ਦਾ ਕਿਉਂ ਕੇਸੀ ਸਾਰੀ ਉਮਰ ਬਾਬਾ ਸਾਹਿਬ ਚਲੇ ਗਏ ਮਰਨ ਕਰ ਕਲਸੀ ਨਾਮ ਜੀ ਚਲੇ ਗਏ ਨਾਮੋਂ ਵੀ ਸਾਡੇ ਨਾਲ ਜੋੜਨੇ ਤਿਆਰ ਆ ਨਾਮ ਦੇ ਕੋਲ ਸਾਡੇ ਨਾਲ ਜੋੜਨੇ ਤਿਆਰ ਆ ਰਾਜ ਦੀਆਂ ਸਿੱਖਿਆ ਨਾਲ ਕਰਦੇ ਆ ਰਾਜ ਦੇ ਜਿਹੜੇ ਸ਼ਡਿਊਲਡ ਕਾਸਟ 84 MP ਬੈਠਿਆ ਉਹਨਾਂ ਨੂੰ ਪੁੱਛਣ ਦੀ ਲੋੜਾ ਕਿ ਉਸ ਦਿਨ ਤੁਹਾਨੂੰ ਸਮਾਜ ਖਤਰੇ ਚ ਲੱਗਦਾ ਜਿਸ ਦਿਨ ਕੁਰਸੀ ਨਹੀਂ ਮਿਲਦੀ ਪਰ ਜਦੋਂ ਕੁਰਸੀ ਮਿਲ ਜਾਂਦੀ ਆ ਫੇਰ ਸਮਾਜ ਸਾਡਾ ਭੁੱਲ ਜਾਂਦਾ ਪਰ ਅਸੀਂ ਤੁਹਾਡਾ ਅਲਾਜ ਜਿਹੜਾ ਪੱਕੇ ਤੌਰ ਤੇ ਕਰਨੇ ਤੁਰੇ ਆ ਕਿਉਂਕਿ ਉਹਨਾਂ ਦੀ ਜਿਹੜੀ ਨਥਾ ਮੈਂ ਆਪਣੇ ਸਮਾਜ ਦੇ ਹੱਥ ਵਿੱਚ ਫੜਾਉਣੀ ਚਾਹੁੰਦਾ ਕਿ ਇਹੋ ਜਿਹੀ ਨਥ ਜਿਹੜੀ ਆ ਪਾ ਗਈ ਇਹ ਨਾਲੋਂ ਕਦੇ ਵੀ ਜੜੇ ਬੇਲਗਾਮ ਨਾ ਹੋ ਸਕਣ ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਨਿੰਦੀ ਆ ਕਿ ਤੁਸੀਂ ਇਸ ਯਾਤਰਾ ਦੇ ਵਿਚਾਰ ਸੁਣ ਲਈ ਆਪਣੇ ਘਰਾਂ ਦੇ ਵਿੱਚੋਂ ਬਾਹਰ ਨਿਕਲੇ ਆ ਸਾਰਿਆਂ ਨੂੰ ਮੈਂ ਇੱਕ ਗੱਲ ਕਹਿਣਾ ਕਿ ਸਮਾਜ ਦੇ ਇੱਕ ਪਲੇਟਫਾਰਮ ਨੂੰ ਬਣਾਉਣ ਲਈ ਆਪਣਾ 10 ਰੁਪਏ ਦਾ ਫਾਰਮ ਜਿਹੜਾ ਜਿਹੜੀ ਲਾਈਫ ਮੈਂਬਰਸ਼ਿਪ ਆ ਉਹਨੂੰ ਭਰਨ ਦੀ ਕੋਸ਼ਿਸ਼ ਕਰੀਏ ਆਪਣਾ 1 ਕਰੋੜ ਤੋਂ ਵੱਧ ਵੱਧਾ ਪੰਜਾਬ ਦੇ ਵਿੱਚ ਬੈਠਾ ਤੇ ਮੈਂ ਤੁਹਾਨੂੰ ਇਹ ਕਹਿਣ ਲਈ ਆਇਆ ਕਿ ਜਿਸ ਦਿਨ ਤੁਸੀਂ 5% ਲੋਕ ਇੱਕ ਪਲੇਟਫਾਰਮ ਤੇ ਜੁੜ ਗਏ ਬਾਕੀ ਦੇ ਜਿਹੜੇ ਆ ਐਸੇ ਸਿੱਧੇ ਕਰ ਦਵਾਂਗੇ ਤੇ ਸਰਕਾਰਾਂ ਨੂੰ ਐਸਾ ਸਬਕ ਸਿਖਾਵਾਂਗੇ ਕਿ ਸਮਾਜ ਦੇ ਪੈਰਾਂ ਜੁੜੋ ਕੇ ਰੱਖ ਦਵਾਂਗੇ ਹੱਲੇ ਅਸੀਂ ਉਧਰ ਨੂੰ ਚੱਲੇ ਨਹੀਂ ਅਸੀਂ ਆਪਣੀਆਂ ਆਪਣੀਆਂ ਪਾਰਟੀਆਂ ਆਪਣੇ ਆਪਣੇ ਧਰਮਾਂ ਦੇ ਉੱਤੇ ਖੜੇ ਆ ਇਹਨਾਂ ਤੋਂ ਉੱਪਰ ਉੱਠਣਾ ਪੈਣਾ ਪਾਰਟੀਆਂ ਜਿਹੜੀਆਂ ਉਹ ਆਪਣੀ ਜਗ੍ਹਾ ਧਰਮ ਆਪਣੀ ਜਗ੍ਹਾ ਲੇਕਿਨ ਜੇਕਰ ਸਮਾਜ ਨੂੰ ਖਤਰਾ ਆਇਆ ਤੇ ਫੇਰ ਤੁਹਾਡਾ ਧਰਮ ਵੀ ਜਿਹੜਾ ਤੁਹਾਡੀ ਪਾਰਟੀ ਵੀ ਜਿਹੜੀ ਤੁਹਾਡੇ ਅੱਗੇ ਵੀ ਆਉਣੀ ਚਾਹੀਦੀ ਬਾਵਾ ਸਾਹਿਬ ਦੀ ਸੋਚ ਨੂੰ ਜੇਕਰ ਅੱਗੇ ਲੈ ਕੇ ਜਾਣਾ ਤੇ ਆਓ ਇੱਕ ਪਲੇਟਫਾਰਮ ਤੇ ਜਨਨੀ ਕੋਸ਼ਿਸ਼ ਕਰੀਏ ਇਹਨਾਂ ਫਾਰਮਾਂ ਨੂੰ ਭਰ ਕੇ ਲਾਇਬ੍ਰੀ ਮੈਂਬਰਸ਼ਿਪ ਲੈਣ ਦੀ ਕੋਸ਼ਿਸ਼ ਕਰੀਏ ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡਾ ਸਾਰਿਆਂ ਦਾ ਰਣੀ ਆ ਇਹਨਾਂ ਨੇ ਇਸ ਯਾਤਰਾ ਦੇ ਵਿਚਾਰਾਂ ਨੂੰ ਸੁਣਿਆ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਲੋਕ ਹੋਰ ਜਹੜੀ ਇਕੱਠੇ ਹੋ ਕੇ ਅਜਿਆ

ਇੱਕ ਐਮਐਲਏ ਐਮਸੀ ਪੰਜ ਸਰਪੰਚ ਕੋਈ ਵੀ ਜਿਹੜਾ ਉਸ ਸਮਾਜ ਨੂੰ ਕੋਲਿਆਂ ਦੇ ਮੈਂ ਕਹਿ ਲਿਆ ਕਿ ਆਪਣੇ ਸਮਾਜ ਨੂੰ ਜੱਦ ਰੱਖੋ ਉਸੇ ਤਰੀਕੇ ਦੇ ਨਾਲ ਜਿਵੇਂ ਬਾਬਾ ਸਾਹਿਬ ਨੇ ਜੱਦ ਰੱਖਿਆ ਸੀ ਕਿ ਸਮਾਜ ਜਿਹੜਾ ਮੇਰੇ ਤੌਰ ਮੇਰੇ ਗਿਸ਼ਟ ਬਜਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੈਪੀਨ ਜੈਪਾ ਮੈਂ ਦੇਖਤੀ ਕਰਦਾ ਕਿ ਇਹ ਜਤਰਾ ਇਹ ਆ ਅਜੀ ਚਰਨਜਮਾ ਦੇਤੇ 34 2023 ਨੂੰ 10 ਦਿਨ ਹਲੇ ਹੋ ਰਹੰਦੇ ਆ ਇੱਕ ਜਤਰਾ ਕਰਨ ਨੂੰ ਲੇਪਰਟਾ ਜਾਣੀ ਆ ਲੇਪਰਟਾ ਤੋਂ ਤੂਰੀ ਤੂਰੀ ਤੋਂ ਸੰਗਰੂ ਸੰਗਰੂ ਤੋਂ ਬਰਨਾਲਾ ਜੋਗਾ ਮਾਨਸਾ ਇਸ ਤਰੀਕੇ ਦੇ ਨਾਲ ਹੁੰਦੀ ਹੋਈ 34 2023 ਨੂੰ ਸ਼ਹੀਦ ਉਦਮ ਸਿੰਘ ਦੇ ਮੱਤੇ ਸਵਾਨਾਮ ਦੇ ਵਿੱਚ ਜਤਰਾ ਖਤਮ ਕਰਨੀ ਆ ਉਸ ਸੂਲਵੇਂ ਦੇ 6 ਦੇ ਵਿੱਚ ਜਿਸ ਨੇ ਅਰਥ ਜੱਗੀ ਸੀ ਔਰ 20 ਸਾਲ ਬਾਅਦ 31 ਜੁਲਾਈ 1940 ਨੂੰ ਉਸ ਮਾਈਕਲ ਹਡਵੈਲ ਦੇ سینੇ ਦੇ ਵਿੱਚ ਨੀ ਗੋਲੀਆਂ ਲੰਗਾ ਕੇ ਦੇਸ਼ ਦੀ ਅਰਥ ਨੂੰ ਬਰਕਰਾਰ ਰੱਖਦੇ ਹੋਏ ਸਰਹੰਦਾ ਪਿੱਤਾ ਸੇ ਕਿ ਮੈਂ ਜੋ ਬਦਲਾ ਲੈਣਾ ਸੀ ਲੈ ਲਿਆ ਸੋ ਇਹ ਯਾਤਰਾ ਵੀ ਉੱਥੇ ਕਦਮਾਉਣੇ ਆ ਸੋ ਬਾਕੀ ਮੈਂ ਸਾਰਿਆਂ ਨੂੰ ਇਹ ਕਹਿੰਦਾ ਹਾਂ ਕਿ ਨੰਬਰ ਮੇਰਾ ਪਰੇਪਰ ਦਿੱਤਾ ਹੋਇਆ ਪਾਵਰ ਆਫ ਸੋਸ਼ਲ ਜੁਨਟੀ ਇੱਕल्ली ਕੋਈ ਯਾਤਰਾ ਲੈ ਕੇ ਨਹੀਂ ਚੱਲੀ ਸਾਰਿਆਂ ਧਾਰਮਿਕ ਸਮਾਜਿਕ ਕਰਮਚਾਰੀਆਂ ਤੇ ਲੋਕਾਂ ਦੇ ਸਹਿਯੋਗ ਦੇ ਨਾਲ ਹੀ ਯਾਤਰਾ ਨਿਕਲੀ ਆ ਸਮਾਜ ਨੂੰ ਆਪਾਂ ਇੱਕ ਪਲੇਟਫਾਰਮ ਤੇ ਲਿਆਉਣਾ ਮੈਂ ਬੇਨਤੀ ਕਰਦਾ ਕਿ 30 4 2023 ਨੂੰ ਬਹਿਰਾ ਕੱਟ ਕੇ ਸੁਨਾਮ ਦੇ ਵਿੱਚ ਪਹੁੰਚੀਏ ਤਾਂ ਕਿ ਇਹਨਾਂ ਲੋਟੂ ਟੋਲੀਆਂ ਨੂੰ ਦੱਸ ਦਈਏ ਕਿ ਤੁਸੀਂ ਜਿਹੜਾ ਸਰਕਾਰਾਂ ਦੇ ਨਾਲ ਮਿਲ ਕੇ ਸਾਡੇ ਸਮਾਜ ਦਾ ਘਾਣ ਕਰ ਰਹੇ ਆ ਅਸੀਂ ਹੁਣ ਜਾਗ ਪਏ ਆ असीं थोे बि हालत जेके बख़्शांगे जय पीम जयपाल